Hello guys, welcome back my new vlog. ਤੇ اج ਦਾ ਵਲੌਗ ਵੀ ਬਹੁਤ ਵਧੀਆ ਹੋਣ ਜਾ ਰਿਹਾ ਕਿਉਂਕਿ ਅੱਜ ਹੈਗਾ ਵਾ ਮੇਰੀ ਭੂਆ ਦੀ ਕੁੜੀ ਦਾ ਬਰਥਡੇ। ਤੇ ਆਹ ਦੇਖੋ, ਮੋਨੂ ਵੀ ਆਇਆ ਹੋਇਆ ਸਾਡੇ ਨਾਲ ਅੱਜ ਬਰਥਡੇ ਮਨਾਉਣ। ਕੇਕ ਕੱਟਣ ਲੱਗੇ ਸੀਗੇ, ਸਾਰੇ ਬੈਠੇ ਹੋਏ ਆ, ਅਜੇ ਥੋੜ੍ਹੇ ਜਣੇ ਆਉਂਦੇ ਪਏ ਆ। ਇਹਦਾ ਬਰਥਡੇ ਆ।
Simran Kaur ਅਟਵਾਲ।
ਹਾਂਜੀ, ਤੇ ਬਾਹਰ ਵਾ, ਅਸੀਂ ਇਹਦਾ ਬਰਥਡੇ ਮਨਾਵਾਂਗੇ ਇੱਥੇ। ਦੇਖੋ, ਬੈਠੇ ਹੋਏ ਆ ਸਾਰੇ। ਇੱਧਰ ਮੋਨੂ, ਸਮਾਈਲੂ ਪਿੱਛੇ ਗਈ ਆ, ਵੱਡੇ ਅੰਮਾ ਇੱਥੇ ਬੈਠੇ ਤੇ ਓਸਕਰ ਵੀ ਆਇਆ ਹੋਇਆ ਬਰਥਡੇ ਮਨਾਉਣ। ਓਸਕਰ!
ਇਹ ਹੋਸਟ ਆ ਮੇਨ, ਇਹਨੇ ਦੱਸਣਾ।
ਉਹ ਹੋਸਟ ਪਤਾ ਨਹੀਂ ਪੈਰਾਂ 'ਚ ਹੀ ਵੜੀ ਜਾਂਦਾ।
ਹੋਸਟ ਫੇਸ।
ਲੋ ਜੀ, ਸਾਡੇ ਓਸਕਰ ਜੀ ਨੂੰ ਮਿਲੋ। ਮੇਨ ਹੋਸਟ ਇਹੀ ਹੈ, ਇਹਨਾਂ ਨੇ ਦੱਸਣਾ ਸਵਾਦ ਲਾ ਕੇ ਵੀ ਕਿੱਦਾਂ ਦੀ ਇਹ ਚੀਜ਼, ਕਿੱਦਾਂ ਬਣਿਆ।
ਖਾਊਗਾ ਓਸਕਰ?
ਇਸ ਤੋਂ ਬਾਅਦ ਕੀ ਕਰਨਾ?
ਕੇਕ ਖਾਣਾ, ਕੇਕ?
ਆਰਗੇਨਾਈਜ਼ ਵੀ ਇਹੀ ਕਰ ਰਿਹਾ ਨਾ।
ਓਏ। ਕੇਕ ਦੀ ਸਮੈਲ ਆ ਰਹੀ ਹੈ ਉਹਨੂੰ।
ਸਮੋਸੇ, ਕੇਕ।
ਕੁੜੀ ਸਾਡੀ ਬਾਹਰ ਆ, ਪਰ ਅਸੀਂ ਫੇਰ ਵੀ ਉਹਦਾ ਬਰਥਡੇ ਹਰੇਕ ਸਾਲ ਦੀ ਤਰ੍ਹਾਂ ਇਸ ਵਾਰੀ ਫੇਰ ਮਨਾਵਾਂਗੇ। ਇਸ ਸਾਲ ਕੁਛ ਨਵਾਂ ਕਰਨ ਜਾ ਰਹੇ ਹਾਂ ਤੇ ਦੱਸਿਓ ਕੁਛ ਕਿ ਵਧੀਆ ਲੱਗਾ ਤੁਹਾਨੂੰ ਕਿ ਨਹੀਂ।
ਵਧੀਆ।
ਦੇਖੋ ਓਸਕਰ ਜੀ ਪਲਸਰ ਦਾ ਨਜ਼ਾਰਾ ਲੈਂਦੇ ਹੋਏ, ਪਲਸਰ ਦੀ ਟੈਂਕੀ ਤੇ ਬੈਠੇ ਨੇ। ਅੰਸ਼ੂ ਦੇਖਦਾ ਹੋਇਆ ਹੈ। ਇਹ ਇੱਥੋਂ ਵੀ ਚੱਲ ਪੈਂਦਾ ਹੈ।
ਇਹ ਕੀ ਹੁੰਦਾ ਪਿਆ?
ਤੁਹਾਨੂੰ ਫਿਲਮੀ ਐਕਟਰਾਂ ਨਾਲ ਮਿਲਾਨੇ ਆਂ। ਸੰਜੇ ਦੱਤ ਆ ਗਿਆ, ਵਾਸਤਵ ਫਿਲਮ ਵਾਲੇ, ਅਜੇ ਦੇਵਗਨ ਸਿੰਘਮ ਫਿਲਮ ਵਾਲੇ। ਆਹ ਕੁੜੀ ਆ ਗਈ ਸਾਡੀ ਛੋਟੀ ਸਿਮਰਨ, ਹੈ ਨਾ?
ਛੋਟੀ ਸਿਮਰਨ, ਇਹ ਤੋਂ ਕੇਕ ਕਟਾਉਣਾ ਹੈ।
ਇਹ ਤੋਂ ਕੇਕ ਕਟਾਣਾ ਅੱਜ। ਸਾਡਾ ਕੇਕ ਕਟਿੰਗ ਮਾਸਟਰ ਰੋਣ ਲੱਗ ਗਿਆ ਵਾ, ਕਹਿੰਦਾ ਮੈਂ ਨਹੀਂ ਕੇਕ ਕੱਟਣਾ ਹੈ, ਡਰ ਗਿਆ, ਡਰ ਗਈ, ਡਰ ਗਿਆ ਸੀ। ਚਲੋ ਹੁਣ ਪਲੇਅਰ ਚੇਂਜ ਕਰ ਦਿੱਤੇ ਅਸੀਂ ਕੇਕ ਕੱਟਣ ਵਾਲੇ simran Kaur. ਤੇ ਅੱਗੇ ਅੱਗੇ ਦੇਖੋ, ਸਾਡਾ ਓਸਕਰ ਸਿੰਘ ਬਹੁਤ ਬੇਤਾਬ ਆ, ਇਹਨੂੰ ਸਮੈਲ ਦੂਰੋਂ ਆ ਜਾਂਦੀ ਆ। ਭਾਬੀ ਆ ਗਈ ਸਾਡੀ ਚੁੰਗੀ ਵਾਲੀ। ਤੇ ਸੰਜੇ ਦੱਤ, ਅਜੇ ਕੁਮਾਰ ਜੀ, ਫਿਲਮੀ ਐਕਟਰ ਵੀ ਅਸੀਂ ਸੱਦੇ ਆ ਦੋ। ਆ ਜਾਓ, ਆ ਜਾਓ। ਕੇਕ ਰੁਕ ਜੀ, ਕਾਹਲੀ ਬਹੁਤ ਆ ਸਾਡੇ ਪਲੇਅਰਾਂ ਨੂੰ। ਕੁੜੀ ਨੇ ਕੱਟਣਾ ਸੀਗਾ, ਪਰ ਹੁਣ ਕੁੜੀ ਰੋਣ ਲੱਗ ਗਈ ਆ ਤੇ ਹੁਣ ਸਮਾਈਲ ਤੇ ਜੋਏ ਕੇਕ ਕੱਟਣਗੇ ਸਾਡੀ simran Kaur ਜੀ ਦਾ। ਕੈਂਡਲ ਜਗਦੀ ਹੋਈ।
ਚਾਕਲੇਟ ਨਹੀਂ ਇਹਨੂੰ ਦੇਣੀ। ਚਾਕਲੇਟ ਦੇਣਾ ਕੁੱਤੇ ਮਰ ਜਾਂਦੇ।
ਨਹੀਂ।
ਆਹੋ, ਸੱਚੀ।
ਆਹੋ, ਬਿਮਾਰੀ ਪੈ ਜਾਂਦੀ ਉਹਨਾਂ ਨੂੰ।
ਹਾਂ।
ਡਾਕਟਰ ਵੀ ਆਏ ਹੋਏ ਨੇ ਨਾਲ ਨਾਲ। ਕੁੱਤਿਆਂ ਦੇ। ਕੀ ਹੁੰਦਾ ਭਾਜੀ ਕੁੱਤੇ ਨੂੰ?
ਵਾਲ ਝੜ ਜਾਂਦੇ।
ਵਾਲ ਝੜ ਜਾਂਦੇ, ਕਾਹਤੋਂ ਝੜਦੇ? ਜੇ ਮਿੱਠਾ ਦੇਈਏ। ਇਹ ਵੀ ਨੋਟ ਕੀਤਾ ਜਾਵੇ ਸਾਡੇ ਸਬਸਕ੍ਰਾਈਬਰ ਜੀ, ਜੇ ਕੁੱਤੇ ਨੂੰ ਮਿੱਠਾ ਦੋਗੇ ਤੇ ਵਾਲ ਝੜ ਜਾਣਗੇ।
ਫਾਦਰ ਸਾਹਿਬ ਪੂਰਾ ਦੇਖ ਰਹੇ ਨੇ ਵੀ ਕੈਂਡਲ ਜਗ ਗਈ ਕਿ ਨਹੀਂ।
Happy
Happy birthday to you.
होते नाम हमारा होता खाने को मिलते
To W ਲੱਡੂ, तो दुनिया कहती happy birthday to you.
Happy birthday
to you.
तुम जियो हजारों साल।
Happy birthday to you.
Happy birthday, dear Simran.
Player ਇੱਧਰ ਆ ਗਏ। Happy birthday to you, Simran Kaur, happy birthday.
ਬਹੁਤ ਬਹੁਤ ਮੁਬਾਰਕਾਂ।
ਉਹ ਕਹਿੰਦੇ ਆ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ।
ਇੱਧਰ ਨੂੰ ਵੀ ਦੇਖ ਲਓ ਮਾੜਾ ਜਿਹਾ।
तेरी है मेरी आरज़ू।
ਓਏ, ਇੱਧਰ ਵੀ ਦੇਖ ਲਓ।
Birthday.
ਓਏ, ਓਏ।
2, 3. ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। Happy birthday to you. Happy birthday to you.
Very good.
ਚੀਚੀ।
ਮੈਂ ਹੀ ਜਾਂਦਾ ਬੈਠੇ ਨੂੰ ਖਿਲਾਓ।
ਆਹ ਤਾਂ ਨਜ਼ਾਰਾ ਹੀ ਆ ਗਿਆ ਕਹਿੰਦੇ।
ਏਦਾਂ ਰੋਜ਼ ਕੰਮ ਹੋਣਾ ਚਾਹੀਦਾ।
ਕੇਕ ਕਟਿੰਗ ਚੱਲਦੀ ਪਈ, ਸਾਰਿਆਂ ਨੂੰ ਹੁਣ ਦਿੱਤਾ ਜਾਊਗਾ ਕੇਕ, ਵੀ ਕੋਈ ਵੀ ਬੱਚਾ ਲੜੇ ਨਾ। ਅੰਸ਼ੂ ਜੀ ਹੁਣ ਕੇਕ ਖਾਣਗੇ, ਜਿਹੜੇ ਡਾਕਟਰ ਸਾਹਿਬ ਸੀਗੇ ਆਪਾਂ ਨੂੰ ਦੱਸਿਆ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕੁੱਤੇ ਬਾਰੇ। ਆਹ ਤੁਹਾਡੇ ਫਿਲਮੀ ਐਕਟਰ ਸੰਜੇ ਦੱਤ ਤੇ ਅਜੇ ਦੇਵਗਨ, ਸਿੰਘਮ। ਮਜ਼ਾ ਆ ਰਿਹਾ ਸੰਜੇ? ਦੀਦੀ ਦਾ ਬਰਥਡੇ, ਹੈਪੀ ਬਰਥਡੇ ਕਹੋ।
Happy birthday.
ਕੀ ਕਹੀਏ ਨਾ?
ਹੈਪੀ ਬਰਥਡੇ ਸਿਮਰਨ ਦੀਦੀ।
ਕੇਕ ਕਿੱਦਾਂ ਦਾ ਸਿਮਰਨ ਦੇ ਹੈ?
ਵਧੀਆ ਜੀ, ਹੈਪੀ ਬਰਥਡੇ।
ਛੋਟੀ ਸਿਮਰਨ ਕੇਕ ਖਾਂਦੀ ਹੋਈ। ਸਿਮਰਨ ਓਏ, ਕੇਕ ਸਵਾਦ ਆ? ਕਿੱਦਾਂ ਦਾ ਲੱਗਿਆ ਹੈ?
ਵਧੀਆ।
ਸਮਾਈਲ ਕੌਰ ਕੇਕ ਖਾਂਦੀ ਹੋਈ ਹੈ, ਪਾਰਟੀ ਚੱਲਦੀ ਹੋਈ। ਜਸਵੀਰ ਕੌਰ ਜੀ, ਕੇਕ ਕਿੱਦਾਂ ਦਾ? ਸਿਮਰਨ, ਕੇਕ ਬਹੁਤ ਸਵਾਦ ਆ।
ਆਹਾ, ਟੇਸਟੀ।
ਫੋਨ ਰਿੰਗ ਤੇ ਆ ਨਾ ਮੈਂ ਤੁਹਾਡਾ।
ਦੇ ਸਿਮਰਨ, ਤੇਰੇ ਹਿੱਸੇ ਦਾ ਛੱਡ ਦਿੱਤਾ, ਬਾਕੀ ਸਾਰਿਆਂ ਨੇ ਆਪੋ ਆਪਣਾ ਖਾ ਲਿਆ ਹੋਇਆ। ਹੁਣ ਕੇਕ ਪਾਰਟੀ ਤੋਂ ਬਾਅਦ ਹੁਣ ਕੀ ਚੱਲਦਾ ਪਿਆ? Free fire.
Free fire.
ਤੈਨੂੰ ਵੀ ਨਹੀਂ ਬਣਾਉਣਾ ਆਉਂਦਾ।
ਬਣਾਉਣਾ ਤਾਂ ਪਿਆ।
ਫ੍ਰੀ ਫਾਇਰ ਦੇ ਆਨੰਦ ਲੈਂਦੇ ਹੋਏ।
ਇੱਕੋ ਘੰਟਾ ਰਹਿ ਗਿਆ ਵਾ, ਸ਼ੁਕਰ ਆ। ਛੱਡ ਦੇ, ਮੈਨੂੰ ਕਿਹੜਾ।
ਐਂਡਿੰਗ ਚੱਲਦੀ ਪਈ ਬਰਥਡੇ ਪਾਰਟੀ ਦੀ। ਮੋਨੂ, ਤੂੰ ਕਿ ਵਿਹਲੇ 'ਚ ਬੈਠਾ?
ਨਹੀਂ, ਨੰਬਰ ਲਾਉਣਾ ਹੀ ਆ, ਆਪਾਂ ਕੋਈ ਨਹੀਂ ਪਾ ਲੈਂਦੇ।
ਗ੍ਰੇ ਮੈਟਰ ਵਾਲੇ ਲਈ ਨੂੰ ਡਿਊਟੀ ਲਾਈ ਹੈ ਹਿਸਾਬ ਕਿਤਾਬ ਦੀ।
ਰੁਕ ਜਾ, ਹੁਣ ਮੈਨੂੰ ਵੀ ਐਡ ਕਰ ਲੈਂਦੇ। ਸੋ ਹੁਣ ਗਾਇਸ ਕਰਦੇ ਆ ਵਲੌਗ the and. ਜੇ ਤੁਹਾਨੂੰ ਵਧੀਆ ਲੱਗਾ ਵਲੌਗ ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। Thank you for watching, bye.